ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵੀਡੀਓ ਬਣਾਵਾਂਗੇ ਕਿ ਸੋਲਾਂ ਮਾਤਰਾ ਵਾਲਾ ਤਲਵਾੜਾ ਕਿਵੇਂ ਵਜਾਉਣਾ ਹੈ ਤੇ ਉਹ ਕਿਵੇਂ ਸਿੱਖਣਾ ਹੈ। ਇਹਦੇ ਵਾਸਤੇ ਤੁਹਾਨੂੰ ਵੀਡੀਓ ਤੋਂ ਤੁਹਾਨੂੰ ਲਿੰਕ ਮਿਲ ਜਾਏਗਾ ਵੀਡੀਓ ਥੱਲੇ। ਤੁਸੀਂ ਆਪਣੇ ਚੈਨਲ ਤੇ ਜਾ ਕੇ ਉੱਥੋਂ ਲਿੰਕ ਖੋਲ੍ਹ ਕੇ ਤੁਸੀਂ ਉੱਥੋਂ ਸਿੱਖ ਸਕਦੇ ਹੋ ਕਿ ਸੋਲਾਂ ਤਲਵਾੜਾ, ਸੋਲਾਂ ਹੱਥ ਵਾਲਾ ਤਲਵਾੜਾ ਕਿਵੇਂ ਵੱਜੇਗਾ। ਤੇ ਅੱਜ ਆਪਾਂ ਧਾਰਨਾ ਪੜ੍ਹਨੀ ਹੈ, ਤੇ ਨਾਲ ਹੀ ਆਪਾਂ ਤਲ ਆਪਣਾ ਤਲਵਾੜਾ ਵਜਾਵਾਂਗੇ ਸੋਲਾਂ ਮਾਤਰਾ ਵਾਲਾ। ਉਹ ਤਲਵਾੜੇ ਦੀ ਮਾਤਰਾ ਕਿਵੇਂ ਸਿੱਖਣੀ ਹੈ, ਕਿਵੇਂ ਵਜਾਉਣੀ ਹੈ, ਤੁਹਾਨੂੰ ਸਭ ਕੁਝ ਲਿੰਕ ਵਿੱਚ ਮਿਲ ਜਾਏਗਾ, ਤੁਹਾਨੂੰ ਵੀਡੀਓ ਵਿੱਚ ਮਿਲ ਜਾਏਗਾ। ਤਲਵਾੜਾ ਆਪਾਂ ਸਿੱਖਣਾ ਹੈ ਤੇ ਧਾਰਨਾ ਤਲਵਾੜਾ ਕਿਵੇਂ ਚੱਕਿਆ ਜਾਏਗਾ, ਚਕਾਈ ਕਿਵੇਂ ਹੋਏਗੀ, ਸਾਰਾ ਕੁਝ ਤੁਹਾਨੂੰ ਵੀਡੀਓ ਵਿੱਚ ਦੱਸਿਆ ਜਾਏਗਾ। ਹੁਣ ਇਸ ਵੇਲੇ ਆਪਾਂ ਧਾਰਨਾ ਪੜ੍ਹਨੀ ਹੈ ਤੇ ਵੇਖਣਾ ਤਲਵਾੜਾ ਆਪਾਂ ਉਹ ਤਲਵਾੜਾ ਕਿਵੇਂ ਵੱਜੇਗਾ ਸੋਲਾਂ ਮਾਤਰਾ ਵਾਲਾ। ਤੋ ਆਓ ਹੁਣ ਆਪਾਂ ਧਾਰਨਾ ਪੜ੍ਹ ਕੇ ਉਸ ਤੋਂ ਬਾਅਦ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। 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 ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਸੀਆਂ ਵਾਧਾਈਆਂ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਸੀਆਂ ਵਾਧਾਈਆਂ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।